ਦੇਖੋ ਰੰਗ ਬਰੰਗੀਆਂ ਚਿੜੀਆਂ ਕਿੰਨੀਆਂ ਸੋਹਣੀਆਂ ਵੀਰ ਨੇ ਸਾਂਭ ਕੇ ਰੱਖੀਆਂ ਹੋਈਆਂ। ਘਰੇ ਖੁੱਡਾ ਬਣਾਇਆ ਹੋਇਆ ਵੀਰ ਨੇ, ਬਹੁਤ ਸੋਹਣਾ। ਆ ਕਬੂਤਰ ਨੇ ਦੇਖੋ, ਬਹੁਤ ਸੋਹਣੇ ਸੋਹਣੇ ਕਬੂਤਰ ਬਾਈ ਕੋਲੇ। ਚਿੜੀਆਂ ਦੀ ਚਹਿਕ।
ਟਰਕੀ ਚਕੋਰ ਆ ਸਾਹੇ ਇਹ ਵੀ ਕੱਢ ਲਾ ਇੱਥੇ।
ਆ ਤਾਂ ਨਹੀਂ ਫੜ ਦੂ ਦਿੱਤਾ।
ਨਹੀਂ ਵੜਦੀ ਨਹੀਂ, ਡਰਨਾ ਇਹਦਾ ਤਾਂ ਮੈਂ ਨਹੀਂ ਨਹੀਂ, ਇਹ ਵੜਦੀ ਨਹੀਂ, ਸਿਆਣੀ ਹੈ। ਜਦੋਂ ਕਿਹਾ ਕਹਤਾ ਫੇਰ ਨਹੀਂ। ਛੋਟੇ ਮੁਰਗੇ ਉਹਦੇ ਸਾਰੇ ਕਿਸਮ ਦੇ।
ਸਾਹ ਉਹ ਭੱਜ ਗਿਆ ਪਰੇ। ਆਹ ਕਿਹੜਾ ਜਾਨਵਰ ਹੈ?
ਉਹ ਦਸ਼ਾ ਆ ਗਿਆ। ਕਿਹੜਾ? ਇਹ ਟਰਕੀ, ਟਰਕੀ, ਟਰਕੀ।
ਟਰਕੀ। ਲਓ ਜੀ, ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਾਨਵਰ ਦਿਖਾ ਰਹੇ ਹਾਂ, ਜੋ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ ਪਹਿਲੀ ਵਾਰ ਦੇਖਣ ਨੂੰ ਮਿਲਿਆ, ਜਿਹਨੂੰ ਤਰਕੀ ਜਾਨਵਰ ਕਹਿੰਦੇ ਆ। ਤਰਕੀ, ਇਹ ਉਹ ਜਾਨਵਰ ਆ ਜੀ ਜਿਹਦਾ ਨਾਂ ਤਰਕੀ ਜਾਨਵਰ। ਦੇਖੋ ਕਿੰਨੀ ਕਿਸਮ ਦੇ ਜਾਨਵਰ ਇਹ ਵੀਰ ਰੱਖੀ ਬੈਠਾ। ਸਾਹਾ, ਛੋਟੇ ਛੋਟੇ ਮੁਰਗੇ।
ਕੱਢਣਾ ਇਹਨਾਂ ਨੂੰ ਬਾਹਰ ਚਕੋਰਾਂ ਨੂੰ।
ਆ ਦੇਖੋ, ਇੱਕ ਆ ਆ ਗਿਆ, ਚਕੋਰ ਜਾਨਵਰ ਕਹਿੰਦੇ ਇਹਨੂੰ।
ਉਹ ਚਕੋਰ, ਇਹ ਤਾਂ ਸਾਹਾ ਆ ਆ ਚਕੋਰ ਆ ਗੋਲ ਜਿਹਾ।
ਆ ਦੇਖੋ, ਆ ਆ ਗਿਆ। ਬਹੁਤ ਸੋਹਣੇ ਸੋਹਣੇ ਜਾਨਵਰ ਵੀਰ ਕੋਲ ਰੱਖੇ ਹੋਏ ਆ।
ਅੰਦਰੋਂ ਕੱਢ ਦੇਣਾ।
ਉਹ ਸਹਾ ਆ ਦੇਖੋ, ਬਹੁਤ ਸੋਹਣਾ ਖੁੱਡਾ ਬਣਾਇਆ ਹੋਇਆ ਵੀਰ ਨੇ ਜਾਨਵਰਾਂ ਦਾ। ਦੇਖੋ ਕਿੰਨਾ ਸੋਹਣਾ ਖੁੱਡਾ। ਕਾ ਜਾਨਵਰ ਦੇਖੋ।
ਦੇਖੋ ਜੀ, ਛੋਟੇ ਛੋਟੇ ਚਿੜੀਆਂ
ਚਿੜੀਆਂ ਦਾ ਵੀ ਉਧਰ ਆ, ਤੈਨੂੰ ਘਰ ਘਰੇ ਦਿਖਾ ਦਿਆਂਗੇ ਚਿੜੀਆਂ ਚ ਹੋਰ।
ਰੰਗ ਬਰੰਗੀਆਂ, ਦੇਖੋ ਛੋਟੀਆਂ ਛੋਟੀਆਂ ਕਿੰਨੀਆਂ ਸੋਹਣੀਆਂ ਚਿੜੀਆਂ। ਸ਼ੌਂਕ ਦਾ ਜਿਵੇਂ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਆਹ ਵੀਰ ਨੂੰ ਸ਼ੌਂਕ ਆ ਸਾਰੇ ਜਾਨਵਰ ਰੱਖਣ ਦਾ। ਦੇਖੋ, ਛੋਟੇ ਛੋਟੇ ਜਾਨਵਰ ਬਹੁਤ ਤਰ੍ਹਾਂ ਦੇ ਵੀਰ ਰੱਖੀ ਬੈਠਾ। ਆਹ ਦੇਖੋ, ਆਹ ਬਾਈ ਖੜੇ ਨੇ, ਇਹਨਾਂ ਬਾਈਆਂ ਦੇ ਜਾਨਵਰ ਨੇ ਸਾਰੇ। ਸਪੈਸ਼ਲ ਜਾਨਵਰਾਂ ਵਾਸਤੇ ਇਹਨਾਂ ਨੇ ਕਮਰਾ ਪਾਇਆ ਵਿਆ, ਇੰਨੀ ਜਗ੍ਹਾ ਜਾਨਵਰਾਂ ਵਾਸਤੇ ਹੀ ਛੱਡੀ ਵੀ ਇਹਨਾਂ ਨੇ। ਬਹੁਤ ਸੋਹਣੇ ਸੋਹਣੇ ਜਾਨਵਰ ਇਹਨਾਂ ਨੇ ਰੱਖੇ ਹੋਏ ਨੇ। ਦੇਖੋ, ਆਹ ਜਾਨਵਰ ਮੇਰੇ ਖਿਆਲ ਕਿਸੇ ਨੇ ਪਹਿਲੀ ਵਾਰ ਪੰਜਾਬ 'ਚ ਦੇਖਿਆ ਹੋਊਗਾ। ਬਹੁਤ ਸੋਹਣਾ ਜਾਨਵਰ ਆ ਇਹ।